ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨੌਜਵਾਨ ਮੁੰਡੇ ਕੁੜੀਆਂ ਲਈ ਨੌਕਰੀਆਂ ਦਾ ਜਿਹੜਾ ਐਲਾਨ ਕੀਤਾ ਗਿਆ, ਇਸ ਦੇ ਨਾਲ ਹੀ ਮੁੱਖ ਮੰਤਰੀ ਮਾਨ ਨੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਖੇਤਰੀ ਪਾਰਟੀ ਦੇ ਮਾਂਜੇ ਹੋਏ ਹਲੇ ਤੱਕ ਤਾਬ ਨਹੀਂ ਆਏ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਕਿ ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਉਹਨਾਂ ਸਭ ਨੂੰ ਸਜ਼ਾ ਮਿਲੇਗੀ।
ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ, ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ, ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ, ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਦੇਵਾਂਗੇ, ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ, ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ। ਅਸੀਂ ਸਫਲਤਾ 'ਚ ਹਿੱਸਾ ਨਹੀਂ ਪਾਉਂਦੇ ਵੀ ਢਾਬਾ ਖੋਲ੍ਹ ਲਿਆ, ਢਾਬਾ ਚੱਲਣ ਲੱਗ ਗਿਆ, ਲਿਆ ਦੇ ਹੁਣ ਇੰਨੇ, ਲਿਆ ਢਾਬੇ 'ਚ ਮੇਰਾ ਹਿੱਸਾ ਹੈ, ਬੱਸਾਂ 'ਚ ਮੇਰਾ ਹਿੱਸਾ ਹੈ। ਕੁਛ ਨਹੀਂ ਛੱਡਿਆ ਇਹਨਾਂ ਨੇ, ਸਮੋਸਿਆਂ ਦੀ ਰੇਹੜੀਆਂ ਤੱਕ ਹਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ, ਖੇਤਰੀ ਪਾਰਟੀ ਨੂੰ ਵੋਟਾਂ ਪਾਓ। ਖੇਤਰੀ ਪਾਰਟੀ ਕਿਹੜੀ ਖੇਤਰੀ ਪਾਰਟੀ? ਖੇਤਰੀ ਪਾਰਟੀ ਦੇ ਮਾਂਜੇ ਹੋਏ ਹਜੇ ਤੱਕ ਅਸੀਂ ਤਾਬ ਨਹੀਂ ਆਏ। ਖੇਤਰੀ ਪਾਰਟੀ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿ ਕੌਣ ਸਮੋਸੇ ਵੇਚਦਾ, ਕੌਣ ਆਲੂ ਵੇਚਦਾ, ਕੌਣ ਕਚੋਰੀਆਂ ਵੇਚਦਾ, ਕਿਹਦੇ ਕੋਲੇ ਸ਼ੱਕਰਕੰਦੀ ਹੈ, ਉਹ ਖੇਤਰੀ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ। ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ। ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਹਾਂ ਅਸੀਂ ਆਪਣਾ, ਉਹ ਸੇਫ ਨਹੀਂ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ, ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਜੀ? ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਹਨੇ ਕੋਈ ਨੁਕਸਾਨ ਕੀਤਾ ਹੈ, ਚਾਹੇ ਧਾਰਮਿਕ ਪੱਖੋਂ, ਚਾਹੇ ਸਮਾਜਿਕ ਪੱਖੋਂ, ਚਾਹੇ ਆਰਥਿਕ ਪੱਖੋਂ, ਪੰਜਾਬ ਦਾ ਜਿਹਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹ ਤੇ ਕੋਈ ਤਰਸ ਨਹੀਂ, ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਆਪਦੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ।
ਮਾਨ ਸਾਹਿਬ, ਡਾਕਟਰ ਸੋਹਲ ਦੇ ਮਿਸਿਸ ਜਿਹੜੇ ਨੇ ਸਟੇਜ ਤੇ ਦਿਖਾਈ ਦਿੱਤੇ ਨੇ, ਉਹਨਾਂ ਅੱਜ ਨਜ਼ਰ ਆਏ ਨੇ, ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਇੱਕ ਹੋਰ ਜੀ ਜਿਹੜੇ ਆਜ਼ਾਦ ਕੈਂਡੀਡੇਟ ਲੜ ਰਹੇ ਨੇ।
ਹਰੇਕ ਨੂੰ ਹੱਕ ਹੈ, ਪਰ ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ ਜੀ। ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ, ਉਹਨਾਂ ਨੇ ਕਿਹਾ ਕਿ ਸੋਹਲ ਸਾਹਿਬ ਵੀ ਕਹਿੰਦੇ ਸੀ ਕਿ ਪਾਰਟੀ ਜਿਹੜੀ ਹੈ ਉਹਦਾ ਸਾਥ ਨਹੀਂ ਛੱਡਣਾ, ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ। ਪੜ੍ਹਿਆ ਲਿਖਿਆ ਪਰਿਵਾਰ ਹੈ, ਡਾਕਟਰ ਪਰਿਵਾਰ ਹੈ, ਟੀਚਰ ਪਰਿਵਾਰ ਹੈ, ਤੇ ਅਸੀਂ ਤਾਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ, ਪਰ ਪਰਿਵਾਰ ਦੇ ਨਾਲ ਵੀ ਖੜਾਂਗੇ ਅਸੀਂ। ਹਰ ਹਰ ਸਟੇਜ ਤੇ ਅਸੀਂ ਸੋਹਲ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਕਰਦੇ ਹਾਂ। ਤੇ ਆਉਣੀ ਤਾਂ ਨਹੀਂ ਚਾਹੀਦੀ ਸੀ ਇਲੈਕਸ਼ਨ, ਪਰ ਕੋਈ ਨਹੀਂ, ਕੁਦਰਤ ਨੂੰ ਹੋਰ ਮਨਜ਼ੂਰ ਸੀ। ਪਰ ਬਾਕੀ ਹਰੇਕ ਨੂੰ ਹੱਕ ਹੈ ਜੀ ਮਸ਼ੀਨ ਦੇ ਵਿੱਚ ਆਪਣਾ ਬਟਨ, ਆਪਣੇ ਨਾਂ ਦਾ ਬਟਨ ਰਖਾਉਣ ਦਾ, ਬਾਕੀ ਤਾਂ ਲੋਕ ਦੱਸ ਦਿੰਦੇ।